ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਤੇ ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਅੱਜ ਰਾਤ ਦੀ ਵੀਡੀਓ ਦੀ ਅਪਡੇਟ ਦੇ ਵਿੱਚ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 16 ਜੂਨ 2024 ਰਾਤ ਦੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਪੰਜਾਬ ਦੇ ਵਿੱਚ। ਨਾਲ ਹੀ ਤੁਹਾਨੂੰ ਜਾਣਕਾਰੀ ਦੇਵਾਂਗੇ ਮੌਨਸੂਨ ਦੀ ਕਿ ਮੌਨਸੂਨ ਪੰਜਾਬ ਦੇ ਵਿੱਚ ਕਦੋਂ ਐਂਟਰ ਕਰੇਗਾ ਤੇ ਇਸ ਟਾਈਮ ਮੌਨਸੂਨ ਕਿੱਥੇ ਪਹੁੰਚ ਚੁੱਕਿਆ ਤੇ ਕੀ ਹਾਲਾਤ ਮੌਨਸੂਨ ਇਸ ਵਾਰ ਬਣਾਵੇਗਾ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਆ ਜੀ। ਇਮੇਜ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ। ਤੇ ਬਾਕੀ ਸੈਟਲਾਈਟ ਇਮੇਜ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਜਿਹੜੀ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਸਿਰਫ ਰਾਜਸਥਾਨ ਦੇ ਵਿੱਚ ਜੈਸਲਮੇਰ, ਜੋਧਪੁਰ ਅਤੇ ਆਪਣਾ ਜੈਪੁਰ ਦੇ ਏਰੀਆ ਵਿੱਚ ਦਿਖਾਈ ਦੇ ਰਹੀ ਹੈ। ਪੰਜਾਬ, ਹਰਿਆਣਾ ਦੇ ਵਿੱਚ ਕਿਸੇ ਤਰੀਕੇ ਦੀ ਵੀ ਬੱਦਲਵਾਈ ਅੱਜ ਰਾਤ ਨੂੰ ਦਿਖਾਈ ਨਹੀਂ ਦੇ ਰਹੀ। ਹਲਕੀ ਫੁਲਕੀ ਅੱਜ ਹਨੇਰੀ ਰਾਤ ਦੇ ਵੇਲੇ ਹਵਾ ਦੀ ਸਪੀਡ ਜਿਹੜੀ ਉੱਤਰ ਪੱਛਮੀ ਦਿਸ਼ਾ ਤੋਂ ਚੱਲਦੀ ਰਹੇਗੀ। ਸਪੀਡ ਜਿਹੜੀ ਇਸ ਦੀ 15 ਤੋਂ 20 ਕਿਲੋਮੀਟਰ ਰਹਿਣ ਦੀ ਉਮੀਦ ਹੈ, ਕਿਉਂਕਿ ਹੁਣ ਜਿਹੜੀ ਹਵਾਵਾਂ ਨੇ ਉਹ ਪਾਕਿਸਤਾਨ ਵਾਲੀ ਸਾਈਡ ਤੋਂ ਘੁੰਮ ਕੇ ਪੰਜਾਬ ਦੇ ਵਿੱਚ ਐਂਟਰ ਕਰਨ ਲੱਗ ਪਈਆਂ ਨੇ, ਜਿਸ ਦੇ ਕਾਰਨ ਰਾਤ ਦੀ ਹਵਾ ਵੀ ਜਿਹੜੀ ਹੁਣ ਉਹ ਗਰਮੈਸ਼ ਭਰੀ ਰਹਿੰਦੀ ਦਿਖਾਈ ਦੇ ਰਹੀ ਹੈ। ਅੱਜ ਰਾਤ ਦਾ ਟੈਂਪਰੇਚਰ ਜਿਹੜਾ ਹੈ ਉਹ 30 ਅਤੇ 25 ਡਿਗਰੀ ਦੇ ਵਿਚਕਾਰ ਰਹੇਗਾ। ਕੋਈ ਬੱਦਲ ਕਾਰਵਾਈ ਪੈਂਦੀ ਦਿਖਾਈ ਨਹੀਂ ਦੇ ਰਹੀ। ਹਲਕੀ ਫੁਲਕੀ ਕਾਰਵਾਈ ਅਗਰ ਕਿਸੇ ਪਾਸੇ ਪੈਂਦੀ ਹੈ ਤਾਂ ਉਸ ਦਾ ਕੋਈ ਬਹੁਤ ਵੱਡਾ ਹਜੇ ਸਬੂਤ ਦਿਖਾਈ ਨਹੀਂ ਦੇ ਰਿਹਾ। ਗੱਲ ਕਰ ਲਈਏ ਅਗਰ ਮੌਨਸੂਨ ਦੀ ਤਾਂ ਮੌਨਸੂਨ ਦੀ ਇਮੇਜ ਦੇਖ ਲੈਂਦੇ ਹਾਂ, ਮੌਸਮ ਵਿਭਾਗ ਵੱਲੋਂ ਜੋ ਜਾਰੀ ਹੋਈ ਹੈ ਜੀ। ਅੱਜ 16 ਜੂਨ ਦੀ ਤੁਸੀਂ ਤਾਜ਼ਾ ਸੈਟਲਾਈਟ ਇਮੇਜ ਜੋ ਮੌਸਮ ਵਿਭਾਗ ਵੱਲੋਂ ਜਾਰੀ ਹੋਈ ਹੈ ਮੌਨਸੂਨ ਦੀ, ਉਹ ਦੇਖ ਰਹੇ ਹੋ। ਜ਼ੂਮ ਕਰਕੇ ਦਿਖਾਵਾਂ ਤਾਂ ਤੁਹਾਨੂੰ ਮੌਨਸੂਨ ਜਿਹੜਾ ਹੈ ਉਹ ਗੁਜਰਾਤ ਦੇ ਤੱਟ ਨੂੰ ਟੱਚ ਕਰ ਚੁੱਕਿਆ ਤੇ ਹੌਲੀ ਹੌਲੀ ਉਹ ਮੱਧ ਪ੍ਰਦੇਸ਼ ਵੱਲ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਇਹਨਾਂ ਦੀ ਸਪੀਡ ਦੀ ਗੱਲ ਕਰੀਏ ਤਾਂ ਹੁਣ ਫਿਲਹਾਲ ਇਸ ਦੀ ਸਪੀਡ ਥੋੜ੍ਹੀ ਜਿਹੀ ਮੱਧਮ ਪੈ ਚੁੱਕੀ ਹੈ। ਆਉਂਦੇ ਦਿਨਾਂ ਦੀ ਗੱਲ ਕਰੀਏ ਤਾਂ ਮੌਨਸੂਨ ਜਿਹੜਾ ਪੰਜਾਬ ਦੇ ਵਿੱਚ ਪੀਕ ਪੁਆਇੰਟਾਂ ਦੇ ਉੱਪਰ ਜਿਹੜਾ 30 ਜੂਨ ਅਤੇ 1 ਜੁਲਾਈ ਨੂੰ ਐਂਟਰ ਕਰਦਾ ਦਿਖਾਈ ਦੇ ਰਿਹਾ, ਪਰ ਇਸ ਦੀ ਪ੍ਰੀ ਮੌਨਸੂਨ ਜਿਹੜੀ ਗਤੀਵਿਧੀਆਂ ਹੁੰਦੀਆਂ ਨੇ, ਜਿਹੜੇ ਝੱਖੜ, ਮੀਂਹ, ਹਨੇਰੀ ਚੱਲਣੇ ਸ਼ੁਰੂ ਹੁੰਦੇ ਨੇ, ਉਹ 19 ਤੋਂ ਲੈ ਕੇ 21, 22 ਤਰੀਕ ਦੇ ਵਿੱਚ ਇਸ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਤੇ 20 ਤਰੀਕ ਨੂੰ ਇਸ ਦਾ ਪੀਕ ਪੁਆਇੰਟ ਦੱਸਿਆ ਗਿਆ ਹੈ। 20 ਤਰੀਕ ਨੂੰ ਜ਼ਿਆਦਾਤਰ ਮੀਂਹ ਹੋਣ ਦੇ ਅਸਾਰ ਪੰਜਾਬ ਦੇ ਵਿੱਚ ਬਣੇ ਹੋਏ ਨੇ। ਇਹ ਸੀ ਜੀ ਅੱਜ ਰਾਤ ਦੀ ਜਾਣਕਾਰੀ ਅਤੇ ਆਉਂਦੇ ਮੌਨਸੂਨ ਦੀ ਅਪਡੇਟ। ਤੇ ਨਵੀਂ ਵੀਡੀਓ ਦੇਖਣ ਦੇ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ। ਮੌਸਮ ਦੀ ਜੋ ਵੀ ਨਵੀਂ ਅਪਡੇਟ ਹੋਵੇਗੀ, ਜਲਦ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।